This meeting is being recorded.
ਹਾਂਜੀ, ਕਿ ਆਪਣੇ ਜੋਗਿੰਦਰ ਸਿੰਘ ਜੀ ਅਰਦਾਸ ਕਰੋ ਜੀ, ਫਿਰ ਅਸੀਂ ਸ਼ੁਰੂ ਕਰੀਏ।
ਅੱਛਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਜਨਾ ਮਿਲ ਹਰ ਜਸ ਗਾਇਓ, ਕੋਟ ਜਨਮ ਕੇ ਦੁਖ ਗਵਾਇਓ। ਜੋ ਚਾਹਤ ਸੋਈ ਮਲ ਪਾਇਓ, ਕਰ ਕਿਰਪਾ ਹਰ ਨਾਮ ਦਵਾਇਓ। ਸਰਬ ਸੁਖ ਹਰ ਨਾਮ ਵਡਾਈ, ਸਰਬ ਸੁਖ ਹਰ ਨਾਮ ਵਡਾਈ। ਗੁਰ ਪ੍ਰਸਾਦ ਨਾਨਕ ਮਤ ਪਾਈ, ਗੁਰ ਪ੍ਰਸਾਦ ਨਾਨਕ ਮਤ ਪਾਈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। Thank you Joginder Singh ji. ਜਿੱਦਾਂ ਅਸੀਂ ਅੱਜ ਆਲਰੇਡੀ ਸਰਕੂਲੇਟ ਕੀਤਾ, ਅੱਜ ਦਾ topic, it is not to raise a controversy or anything. ਕਈ ਵਾਰੀ ਸਾਨੂੰ ਹਿਸਟਰੀ ਜਿਹੜੀ ਹੈ ਉਹ ਫੈਕਟਸ ਤੇ, ਜਦੋਂ ਜਦੋਂ ਨਵੇਂ ਫੈਕਟਸ ਵੀ ਆਉਂਦੇ ਆ ਜਾਂ ਸਾਡੇ ਕੋਲੋਂ ਰਿਸਰਚ ਹੁੰਦੀ ਆ, ਉਹਦੇ ਚੋਂ ਫੈਕਟਸ ਨਿਕਲਦੇ ਆਉਂਦੇ ਆ। ਤੇ ਐਜ਼ ਏ ਸਿੱਖ ਸਾਡਾ ਪਰਪਸ ਇਹ ਹੈ ਕਿ ਅਸੀਂ ਟਰੁੱਥਫੁਲਨੈਸ ਤੇ ਖੜੇ ਹੋਈਏ, ਸੱਚ ਤੇ ਖੜੇ ਹੋਈਏ। ਠੀਕ ਹੈ, ਕਿਸੇ ਨੇ ਲਿਖ ਦਿੱਤਾ ਜਾਂ ਕੁਝ ਹੈ, ਉਹਦੇ ਕੀ ਪ੍ਰੂਫਸ ਹੈ, ਕੀ ਹੈ, ਸੱਚ ਨਾਲ ਜੁੜਨ ਦੀ ਇਹ ਸਾਡੀ ਹਰ ਇੱਕ ਦੀ, ਇੱਕ ਬੰਦੇ ਦੀ ਇੱਛਾ ਵੀ ਹੋਣੀ ਚਾਹੀਦੀ ਹੈ ਔਰ ਪ੍ਰੇਰਨਾ ਗੁਰੂ ਗ੍ਰੰਥ ਸਾਹਿਬ ਤੋਂ। ਸੋ ਹਿਸਟਰੀ ਨੂੰ ਵੀ, ਸਾਡੀ ਹਿਸਟਰੀ ਕਿਉਂਕਿ ਅਸੀਂ ਆਪ ਨਹੀਂ ਲਿਖੀ, ਸਿੱਖਾਂ ਨੇ ਪ੍ਰੋਪਰਲੀ ਨਹੀਂ ਲਿਖੀ, ਡਾਕੂਮੈਂਟ ਨਹੀਂ ਕੀਤੀ, ਇਸ ਕਰਕੇ ਸਾਨੂੰ ਐਕਸਟਰਨਲ ਸੋਰਸਸ ਤੋਂ ਵੀ, ਹੋਰਾਂ ਸੋਰਸਸ ਤੋਂ ਵੀ ਉਹਨੂੰ ਫਿਰ ਇਕੱਠਾ ਕਰਕੇ ਤੇ ਜੋੜਨਾ ਪੈਂਦਾ। ਪਰ ਡਿਫਰੈਂਟ ਪ੍ਰੂਫ ਸਾਡੇ ਕੋਲੋਂ ਡਿਫਰੈਂਟ ਥਾਵਾਂ ਤੇ ਜਿਹੜੀਆਂ ਸਾਡੀਆਂ ਧਾਰਨਾਵਾਂ ਬਣੀਆਂ ਹੋਈਆਂ, ਉਹਦੇ ਵਿੱਚ ਮਿਲਦੇ ਆ ਕਿ ਅਸੀਂ ਉਹ ਗਲਤ ਪਾਸੇ ਨੂੰ ਚਲੇ ਗਏ ਹਾਂ ਕਈ ਥਾਂ। ਸੋ ਉਹਦੇ ਵਿੱਚੋਂ ਇੱਕ ਵਿਸ਼ਾ ਹੈ ਕਿ ਅਸੀਂ ਬਚਪਨ ਤੋਂ ਸੁਣਦੇ ਆ ਰਹੇ ਕਿ ਭਾਈ ਜਿਹੜਾ ਦਰਬਾਰ ਸਾਹਿਬ ਦਾ ਨੀਂਹ ਪੱਥਰ ਹੈ, ਉਹ ਸੈਯਦ ਮੀਆਂ ਮੀਰ ਕੋਲੋਂ ਰਖਵਾਇਆ ਗਿਆ। ਇਸ ਦੇ ਉੱਤੇ ਜਿਹੜੀ ਸਰਦਾਰ ਗੁਰਚਰਨ ਸਿੰਘ ਹੋਰਾਂ ਦੀ ਔਰ ਪਹਿਲੇ ਵੀ ਕਈਆਂ ਨੇ ਹੋਰ ਵੀ ਇਸ ਟੌਪਿਕ ਤੇ ਗੱਲ ਕੀਤੀ ਹੋਈ ਹੈ, ਰਿਸਰਚ ਕੀਤੀ ਹੈ ਕਿ ਇਹ ਐਕਚੁਅਲ ਫੈਕਟਸ ਨਹੀਂ ਹੈ। ਸੋ ਅੱਜ ਉਸੇ ਟੌਪਿਕ ਨੂੰ ਕਿਉਂ ਨਹੀਂ ਹੈਗੇ, ਕਿਉਂ ਨਹੀਂ ਮੰਨਿਆ ਜਾਂਦਾ, ਉਹਦੇ ਕੀ ਰੀਜ਼ਨਸ ਆ, ਕਿ ਕਿੱਥੋਂ ਆਇਆ ਇਹ, ਇਹ ਸਾਰੀ ਚੀਜ਼ ਅੱਜ ਡਿਸਕਸ ਕਰਨ ਲਈ ਸਰਦਾਰ ਗੁਰਚਰਨ ਸਿੰਘ ਹੋਰਾਂ ਨੂੰ ਰਿਕੁਐਸਟ ਕੀਤੀ ਹੈ।
ਇਹਦੇ ਵਿੱਚ ਕੋਈ ਕਤਈ ਸਾਡਾ ਪਰਪਸ ਇਹ ਨਹੀਂ ਕਿ ਇਹਦੇ ਨਾਲ ਕੋਈ ਸਾਡੀ ਸਿੱਖਾਂ ਦੀ ਤੇ ਮੁਸਲਮਾਨਾਂ ਦੀ ਰਿਲੇਸ਼ਨਸ਼ਿਪ ਤੇ ਫਰਕ ਪੈਂਦਾ ਜਾਂ ਕੁਝ ਹੈ। ਇਹਨੂੰ ਐਜ਼ ਏ ਰਿਸਰਚ ਕੰਸੀਡਰ ਕੀਤਾ ਜਾਏ ਔਰ ਫੈਕਟਸ ਦੇ ਉੱਤੇ ਇਹਨੂੰ ਅਸੀਂ ਕਰੀਏ ਔਰ ਆਪਣੇ ਵਿੱਚ ਜਾਂ ਆਪਣੇ ਜਿਹੜੇ ਆਲੇ ਦੁਆਲੇ ਆ ਸਾਨੂੰ ਉਹਨੂੰ ਦੱਸਣ ਲਈ ਕੋਸ਼ਿਸ਼ ਕਰੀਏ। So please Gurcharan Singh ji, stage is yours. Welcome ਤੁਹਾਡਾ ਐਂਡ thanks. ਤੁਸੀਂ ਪਲੀਜ਼ ਕਰੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਰੇ ਭਰਾਵਾਂ ਨੂੰ ਫਤਿਹ ਬੁਲਾਈ ਪ੍ਰਵਾਨ ਹੋਵੇ। ਪਿਛਲੇ ਹਫਤੇ ਸੋਮਵਾਰ ਆਪਣੇ ਦਿਆਲ ਸਿੰਘ ਰਿਸਰਚ ਸੈਂਟਰ ਜਿਹੜਾ ਲਾਹੌਰ ਹੈ, ਉੱਥੇ ਇਹਦੇ ਬਾਰੇ ਡਿਸਕਸ਼ਨ ਚੱਲਦੀ ਸੀ ਤੇ ਮੈਂ ਉੱਥੇ ਵੀ ਹਿੱਸਾ ਲਿਆ ਸੀ। ਜਿਨ੍ਹਾਂ ਸੱਜਣਾ ਕੋਲੇ ਅੱਜ ਸਾਈਂ ਮੀਆਂ ਮੀਰ ਦੀ ਗੱਦੀ ਹੈ, ਉਹ ਬੋਲੇ ਅੱਧਾ ਪੌਣਾ ਘੰਟਾ। ਫਿਰ ਆਪਣੇ ਸ਼ਾਇਦ ਚੰਡੀਗੜ੍ਹ ਦੇ ਵਿੱਚ ਇੱਕ ਸੰਸਥਾ ਬਣਾਈ ਆਪਣੇ ਸਾਈਂ ਮੀਆਂ ਮੀਰ ਦੇ ਨਾਂ ਤੇ, ਉਹਨਾਂ ਦੇ ਜਿਹੜੇ ਪ੍ਰਧਾਨ ਸੀ ਦਲਜੀਤ ਸਿੰਘ, ਉਹ ਬੋਲੇ। ਘੰਟਾ ਕੁ ਜਦੋਂ ਚੱਲ ਗਿਆ, ਇੱਧਰ ਉੱਧਰ ਦੀਆਂ ਗੱਲਾਂ ਕਰਦੇ, ਫਿਰ ਮੈਂ ਕਿਹਾ ਜੀ ਮੈਨੂੰ ਵੀ ਦੇ ਦਿਓ 5 ਮਿੰਟ। ਸੋ ਗੱਲ ਇਹ ਸੀ ਕਿ ਅਸਲੀਅਤ ਕੀ ਹੈ। ਪਹਿਲਾਂ ਮੈਂ ਗੱਲ ਇੱਥੋਂ ਸ਼ੁਰੂ ਕਰਦਾ ਕਿ ਜੇ ਸਾਈਂ ਮੀਆਂ ਮੀਰ ਦੇ ਦਰਬਾਰ ਸਾਹਿਬ ਦੀ ਨੀਂਹ ਰੱਖਣ ਨਾਲ ਸਾਡੀ, ਹੁਣ ਸਪੈਸ਼ਲੀ ਇਹ ਕਹਿਣਾ ਕਿ ਮੁਸਲਮਾਨਾਂ ਨਾਲ ਸਾਡੀ ਜਾਂ ਇਸਲਾਮ ਧਰਮ ਨੂੰ ਮੰਨਣ ਵਾਲਿਆਂ ਨਾਲ ਸਾਡੀ ਸਾਂਝ ਪੈਂਦੀ ਹੈ, ਤੇ ਵੈਸੇ ਹੀ ਗਲਤ ਹੈ, ਕਿਉਂਕਿ ਜਿਹੜੇ ਹੁਕਮਰਾਨ ਸੀ ਉਹ ਵੀ ਤਾਂ ਇਸਲਾਮ ਨੂੰ ਹੀ ਮੰਨਦੇ ਸੀ। ਸੋ ਇੱਥੇ ਇਹ ਕਹਿਣਾ ਸਾਰਿਆਂ ਤੋਂ ਪਹਿਲਾਂ ਠੀਕ ਹੋਏਗਾ ਕਿ ਜਿਹੜੇ ਗੁਰੂ ਨਾਨਕ ਸਾਹਿਬ ਦੀ ਜਾਂ ਬਾਬਾ ਫਰੀਦ ਦੀ ਜਾਂ ਬਾਬਾ ਕਬੀਰ ਜੀ ਦੀ ਫਿਲਾਸਫੀ ਦੇ ਨਾਲ ਸਹਿਮਤ ਸੀ, ਉਹਨਾਂ ਨਾਲ ਸਾਡੀ ਸਾਂਝ ਪੈਂਦੀ ਹੈ ਖਿਆਲੀ ਤੌਰ ਤੇ, ਨਾ ਕਿ ਕਿਸੇ ਬਿਲਡਿੰਗ ਦਾ ਨੀਂਹ ਪੱਥਰ ਰੱਖਣ ਦੇ ਨਾਲ। ਦੂਜਾ ਪੁਆਇੰਟ ਆਪਾਂ ਇਹ ਲੈ ਲੈਂਦੇ ਹਾਂ ਵੀ ਜਿਹੜਾ ਆਪਣਾ ਦਰਬਾਰ ਸਾਹਿਬ ਗੁਰੂ ਅਰਜਨ ਪਾਤਸ਼ਾਹ ਜੀ ਦੇ ਵੇਲੇ ਬਣਾਇਆ ਗਿਆ, ਉਹਨੂੰ ਪਹਿਲਾਂ ਕਦੋਂ ਢਾਇਆ ਗਿਆ ਉਹਦੇ ਬਾਰੇ ਤਾਂ ਮੈਨੂੰ ਨਹੀਂ ਪਤਾ, ਪਰ 1 ਦਸੰਬਰ 1764 ਨੂੰ ਅਹਿਮਦ ਸ਼ਾਹ ਅਬਦਾਲੀ ਨੇ, ਇਹ ਨੋਟ ਕਰ ਲਓ ਜੀ ਡੇਟ, ਇਹ ਮੈਂ ਹੁਣੇ ਲੱਭ ਕੇ ਹਟਿਆ, 1 ਦਸੰਬਰ 1764 ਨੂੰ ਅਹਿਮਦ ਸ਼ਾਹ ਅਬਦਾਲੀ ਨੇ ਬਰੂਦ ਲਾ ਕੇ ਬਿਲਕੁਲ ਨੀਹਾਂ ਤੱਕ ਉਡਾ ਦਿੱਤਾ ਸੀ। ਹੁਣ ਜਿਹੜੀ ਨੀਂਹ ਰੱਖੀ ਸੀ ਸਾਈਂ ਮੀਆਂ ਮੀਰ ਦੀ, ਉਹ ਤਾਂ ਫਿਰ ਕਿਧਰੇ ਗਈ। ਔਰ ਜਦੋਂ ਇਹ ਲੁੱਟ ਕੇ ਵਾਪਸ ਇੰਡੀਆ ਤੋਂ ਜਾ ਰਿਹਾ ਹੈ ਤਾਂ ਮਿਸਲਾਂ ਦੇ ਸਰਦਾਰਾਂ ਨੇ ਬਹੁਤ ਸਾਰਾ ਪੈਸਾ ਇਹਦੇ ਕੋਲੋਂ ਖੋਹਿਆ, ਜਿਹੜਾ ਆਪਾਂ ਉਹ ਲੜਕੀਆਂ ਜਿਹੜੀਆਂ ਇਹ ਬੰਦੀ ਬਣਾ ਕੇ ਲੈ ਕੇ ਜਾ ਰਿਹਾ ਸੀ ਅੱਗੇ ਗਜਨੀ 'ਚ ਸਵਾ ਸਵਾ ਟਕਾ ਮੁੱਲ ਪੈਂਦਾ ਵਿੱਚ ਗਜਨੀ ਦੇ, ਉਹ ਕਵਿਤਾ ਵੀ ਆਪਾਂ ਅਸੀਂ ਨਿੱਕੇ ਹੁੰਦੇ ਪੜ੍ਹਦੇ ਰਹੇ ਹਾਂ, ਉਹਨਾਂ ਤੋਂ ਉਹ ਕੁੜੀਆਂ ਵੀ ਛੁਡਵਾਈਆਂ। ਉਦੋਂ ਜਿਹੜਾ ਪੈਸਾ ਇਕੱਠਾ ਹੋਇਆ ਸੀ, ਮਿਸਲਾਂ ਦੇ ਸਰਦਾਰਾਂ ਨੇ ਇਕੱਠੇ ਹੋ ਕੇ ਉਹ ਸਾਰੇ ਦਾ ਸਾਰਾ ਧਨ ਦੌਲਤ ਇੱਕ ਚਾਦਰ 'ਚ ਇਕੱਠਾ ਕਰਕੇ ਦੇਸ ਰਾਜ ਨਾਂ ਦੇ ਬੰਦੇ ਨੂੰ ਦੇ ਦਿੱਤਾ ਵੀ ਤੂੰ ਦਰਬਾਰ ਸਾਹਿਬ ਨਵੇਂ ਸਿਰੋਂ ਬਣਾਉਣਾ ਹੈ।
ਇਹ ਮੈਂ ਆਪਣੇ ਕੋਲੋਂ ਕੋਈ ਨਹੀਂ ਗੱਲ ਕਹਿੰਦਾ ਹੁੰਦਾ ਜੀ, ਇਹ ਹਰਜਿੰਦਰ ਸਿੰਘ ਦਲਗੀਰ ਦੀ ਜਿਹੜੀ ਸਿੱਖ ਹਿਸਟਰੀ ਲਿਖੀ ਹੋਈ ਹੈ, ਉਹਦੇ ਵਿੱਚ ਵੀ ਲਿਖਿਆ ਹੋਇਆ। ਤਾਂ ਦੇਸ ਰਾਜ ਨੇ ਇਹਦੀ ਵਿਉਂਤਬੰਦੀ ਬਣਾਈ, ਜਿੰਨਾ ਵੀ ਪੈਸਾ ਹੋਰ ਚਾਹੀਦਾ ਸੀ ਮਿਸਲਾਂ ਦੇ ਸਰਦਾਰਾਂ ਨੇ ਆਪਣੀਆਂ ਆਪਣੀਆਂ ਫਾਈਲਾਂ ਉੱਤੇ ਰੱਖੀਆਂ ਹੋਈਆਂ ਸੀ ਤੇ ਦੇਸ ਰਾਜ ਨੂੰ ਕਿਹਾ ਹੋਇਆ ਸੀ ਕਿ ਜਿੰਨੇ ਪੈਸੇ ਚਾਹੇ, ਜਿਹੜੀ ਵੀ ਮਿਸਲ ਨੂੰ ਆਰਡਰ ਕਰੇਗਾ, ਉਹ ਅਸੀਂ ਪਹੁੰਚਾ ਦਿਆਂਗੇ, ਤੈਨੂੰ ਸਾਡੇ ਕੋਲੇ ਆਉਣ ਦੀ ਲੋੜ ਨਹੀਂ, ਪਰ ਦਰਬਾਰ ਸਾਹਿਬ ਇੱਕ ਵਧੀਆ ਕਿਸਮ ਦਾ ਬਣਨਾ ਚਾਹੀਦਾ। ਜਦੋਂ ਮੈਂ ਜਗਮੋਹਨ ਸਿੰਘ ਦੀ ਗੱਲ ਕੀਤੀ, ਜਿਨ੍ਹਾਂ ਨੇ ਇਹ ਆਪਣੇ ਕਾਲਜ ਸ਼ੁਰੂ ਕੀਤੇ, ਤੇ ਉਹਨਾਂ ਦੇ ਇੱਕ ਹੋਰ ਸਾਥੀ ਜਿਹੜੇ ਜਿੱਥੇ ਅੱਜ ਕੱਲ੍ਹ ਪ੍ਰਿੰਸੀਪਲ ਗੁਰਬਚਨ ਸਿੰਘ ਪੰਨਵਾ ਜੀ ਲੁਧਿਆਣੇ ਪੜ੍ਹਾਉਂਦੇ ਰਹੇ, ਇਸੇ ਕਾਲਜ ਦੇ ਪ੍ਰਿੰਸੀਪਲ ਸੀ, ਹੁਣ ਐਟ ਏ ਟਾਈਮ ਮੈਨੂੰ ਉਹਨਾਂ ਦਾ ਨਾਂ ਨਹੀਂ ਯਾਦ ਆਇਆ। ਉਹਨਾਂ ਨੂੰ ਮੈਂ 2003-4 ਦੇ ਵਿੱਚ ਜਦੋਂ ਮਿਲਿਆ ਤਾਂ ਉਹਨਾਂ ਨੇ ਦੱਸਿਆ ਸੀ ਕਿ ਜਦੋਂ ਕੋਈ ਵੀ ਸੱਜਣ ਜਾਂਦਾ ਦਰਬਾਰ ਸਾਹਿਬ ਤਾਂ ਉਸ ਵੇਲੇ ਜਾਂਦਾ ਜਦੋਂ ਇਹਦੀ ਕਾਰ ਸੇਵਾ ਹੋ ਰਹੀ ਹੁੰਦੀ ਹੈ ਆਪਣੇ ਸਰੋਵਰ ਦੇ ਵਿੱਚੋਂ ਮਿੱਟੀ ਕੱਢਣ ਦੀ, ਤਾਂ ਧਿਆਨ ਕਰੋ ਜਿਹੜੇ ਪਾਸੇ ਦੋ ਨਿਸ਼ਾਨ ਸਾਹਿਬ ਲੱਗੇ ਹੋਏ ਆ, ਉਧਰ ਤੁਹਾਨੂੰ ਨੀਆਂ ਹੋਰ ਦਿਸਣਗੀਆਂ। ਇੰਨੀ ਗੱਲ ਮੈਂ ਉਹਨਾਂ ਦੇ ਨਾਲ ਆਪ ਵੀ ਕੀਤੀ ਹੈ ਤੇ ਉਹਨਾਂ ਨੇ ਆਪ ਦੱਸਿਆ ਹੈ ਕਿ ਜਿਹੜਾ ਦਰਬਾਰ ਸਾਹਿਬ ਗੁਰੂ ਅਰਜਨ ਪਾਤਸ਼ਾਹ ਜੀ ਨੇ ਬਣਾਇਆ ਸੀ, ਉਹ ਵਿਚਕਾਰ ਨਹੀਂ ਬਣਾਇਆ, ਉਹ ਇੱਕ ਕੰਢੇ ਤੇ ਸੀ। ਇਹ ਜਿਹੜਾ ਦਰਬਾਰ ਅੱਜ ਸਾਡੇ ਕੋਲ ਬਣਿਆ ਹੋਇਆ, ਇਹ ਬਿਲਕੁਲ ਮੰਦਿਰ ਦੀ ਸ਼ਕਲ ਦਾ ਬਣਿਆ ਹੋਇਆ। ਤੁਸੀਂ ਵੇਖੋ ਅੰਦਰ 50-60 ਬੰਦਿਆਂ ਤੋਂ ਜ਼ਿਆਦਾ ਬੈਠ ਨਹੀਂ ਸਕਦੇ। ਕੀ ਗੁਰੂ ਸਾਹਿਬ ਨੂੰ ਇਹ ਨਹੀਂ ਪਤਾ ਕਿ ਸਾਡੇ ਜਦੋਂ ਅਸੀਂ ਇੱਥੇ ਕੀਰਤਨ ਕਰਾਂਗੇ ਜਾਂ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਕਰਾਂਗੇ ਤਾਂ ਸੰਗਤ ਜ਼ਿਆਦਾ ਹੋਏਗੀ? ਕਈ ਸੈਂਕੜੇ ਬੰਦੇ ਤਾਂ ਉਹਨਾਂ ਕੋਲੇ ਉਸ ਵੇਲੇ ਉੱਥੇ ਮਤਲਬ ਕੰਮ ਕਰਨ ਵਾਲੇ ਹੋਣਗੇ, ਜਿਹੜੇ ਸਰੋਵਰ 'ਚ ਕੰਮ ਦੀ ਗਾਰ ਕੱਢ ਕੇ ਸਰੋਵਰ ਨੂੰ ਬਣਾ ਰਹੇ ਆ ਜਾਂ ਦਰਬਾਰ ਸਾਹਿਬ ਨੂੰ ਬਣਾ ਰਹੇ ਆ। ਤਾਂ ਆਹ ਜਿਹੜਾ ਹੈਗਾ ਦਰਬਾਰ ਅੱਜ ਬਣਿਆ ਹੋਇਆ, ਇੱਥੇ ਰਾਗੀ ਸਿੰਘਾਂ ਦੇ ਨਾਲ 10-15 ਬੰਦੇ ਬੈਠੇ ਹੁੰਦੇ ਆ ਤੇ 15-20 ਬੰਦੇ ਦੂਜੇ ਪਾਸੇ ਬਣੇ, ਮਤਲਬ ਟੋਟਲ 50-60 ਬੰਦਿਆਂ ਤੋਂ ਜ਼ਿਆਦਾ ਇੱਥੇ ਬੈਠ ਨਹੀਂ ਸਕਦੇ। ਸਾਡਾ ਧਰਮ ਹੈਗਾ ਸੰਗਤੀ ਰੂਪ ਦਾ, ਤੇ ਜਿਹੜਾ ਇੰਡੀਵਿਜੂਅਲ ਧਰਮ ਹੈਗਾ ਉਹ ਹੈ ਹਿੰਦੂ ਧਰਮ ਜਾਂ ਸਨਾਤਨ ਧਰਮ ਕਹਿ ਲਓ। ਉੱਥੇ ਇੱਕ ਵਿਚਕਾਰ ਮੂਰਤੀ, ਨਾਲ ਉਹਦੇ ਪੰਡਤ ਤੇ ਥੋੜ੍ਹਾ ਜਿਹਾ ਪਾਣੀ ਰੱਖਿਆ ਜਿਹਨੂੰ ਉਹ ਅੰਮ੍ਰਿਤ ਕਹਿੰਦਾ, ਤੇ ਤੁਹਾਡੀ ਪਟੋਲੀ ਦੇ ਵਿੱਚ ਪਾ ਕੇ ਉਹ ਤੁਹਾਨੂੰ ਗਾਂਹ ਨੂੰ ਤੋਰ ਦਿੰਦਾ ਤੇ ਜਾਓ ਜੀ। ਸੋ ਇਸ ਕਰਕੇ ਮੇਰੇ ਮਨ 'ਚ ਕਈ ਚਿਰਾਂ ਤੋਂ ਸੀ ਵੀ ਇਹਦੇ ਬਾਰੇ ਫਾਈਂਡ ਆਊਟ ਕੀਤਾ ਜਾਵੇ ਵੀ ਇਹ ਬਣਾਇਆ ਕਿਹਨੇ। ਹੁਣ ਮੈਂ ਕਿਤਾਬਾਂ ਦੇ ਨਾਂ ਲੈਣ ਲੱਗਾ ਜੀ, ਜਿਹੜੀ ਪੁਰਾਣੀ ਹਿਸਟਰੀ ਹੈਗੀ ਹੈ। ਸਾਰਿਆਂ ਨੂੰ ਪਹਿਲਾਂ ਤੁਸੀਂ ਲਓ ਆਪਣਾ ਕੇਸਰ ਸਿੰਘ ਛਿੱਬਰ ਦਾ ਜਨਮ ਹੈਗਾ ਜੀ 1699 ਦਾ, ਜਿਸ ਸਾਲ ਖਾਲਸਾ ਪੰਥ ਸਾਜਿਆ ਜਾਂਦਾ ਹੈ। ਉਹਨਾਂ ਦਾ ਲਿਖਿਆ ਬੰਸਾਵਲੀ ਨਾਮਾ ਦਸਾਂ ਪਾਤਸ਼ਾਹੀਆਂ ਦਾ। ਇਹ ਮੇਰੇ ਹੱਥ 'ਚ ਕਿਤਾਬ ਹੈ ਜੀ। ਇਹਦੇ ਵਿੱਚ ਕਿਸੇ ਵੀ ਪੇਜ ਤੇ ਇਹ ਨਹੀਂ ਲਿਖਿਆ ਗਿਆ ਕਿ ਦਰਬਾਰ ਸਾਹਿਬ ਦੀ ਨੀਂਹ ਸਾਈਂ ਮੀਆਂ ਮੀਰ ਜੀ ਨੇ ਰੱਖੀ।
ਜਾਂ ਇਸ ਤੋਂ ਪਹਿਲਾਂ ਆਪਾਂ ਭਾਈ ਗੁਰਦਾਸ ਦੀਆਂ ਵਾਰਾਂ ਲੈ ਲਓ। ਮੈਂ ਦਿਖਾ ਵੀ ਦਿੰਦਾ ਜੀ, ਮੇਰੇ ਕੋਲ ਕਿਤਾਬਾਂ ਮੈਂ ਪੜ੍ਹੀਆਂ ਵੀ ਹੈ, ਕੁਛ ਮੇਰੇ ਕੋਲ ਅੱਜ ਹੈ ਨਹੀਂ। ਭਾਈ ਗੁਰਦਾਸ ਦੀਆਂ ਵਾਰਾਂ, ਇਹਦੇ ਵਿੱਚ ਪੂਰਾ ਤਾਲ ਖਟਾਇਆ ਲਿਖਦਾ ਭਾਈ ਗੁਰਦਾਸ, ਪਰ ਭਾਈ ਗੁਰਦਾਸ ਜੀ ਨੇ ਸਾਈਂ ਮੀਆਂ ਮੀਰ ਕੋਲੋਂ ਜਾਂ ਦਰਬਾਰ ਸਾਹਿਬ ਦੀ ਨੀਂਹ ਰਖਾਉਣ ਦੇ ਬਾਰੇ ਕੁਝ ਨਹੀਂ ਲਿਖਿਆ। ਗੁਰੂ ਅਰਜਨ ਪਾਤਸ਼ਾਹ ਦੀ ਕੁਰਬਾਨੀ ਬਾਰੇ ਵੀ ਉਹ ਗੁਰ ਅਰਜਨ ਵਿੱਚੋਂ ਕੁਰਬਾਨੀ ਲਿਖਿਆ, ਹੋਰ ਤਸੀਹੇ ਦੇਣ ਦੀ ਜਾਂ ਦੂਜੀ ਤੀਜੀ ਗੱਲ ਨਹੀਂ ਕਰਦਾ, ਉਹ ਸਾਨੂੰ ਹੋਰ ਇਤਿਹਾਸ ਚੋਂ ਕਿਧਰੋਂ ਹੋਰ ਮਿਲਦੀ ਹੈ। ਪਰ ਸਾਈਂ ਮੀਆਂ ਮੀਰ ਦੇ ਹੱਥਾਂ ਨਾਲ ਦਰਬਾਰ ਸਾਹਿਬ ਦੀ ਨੀਂਹ ਦਾ ਪਹਿਲਾ ਪੱਥਰ ਰੱਖਿਆ ਜਾਣਾ, ਉਹ ਜ਼ਿਕਰ ਨਹੀਂ ਕਰਦਾ। ਉਸ ਕੇਸਰ ਸਿੰਘ ਛਿੱਬਰ ਦੇ ਵੇਲੇ ਦਾ ਹੀ ਹੈ ਸਰੂਪ ਦਾਸ ਭੱਲਾ, ਮਹਿਮਾ ਪ੍ਰਕਾਸ਼। ਫਿਰ ਆਂਦਾ ਕੋਇਰ ਸਿੰਘ 1797 ਚ, ਮਤਲਬ ਗੁਰੂ ਗੋਬਿੰਦ ਸਿੰਘ ਜੀ ਦੇ ਚਲਾਣਾ ਕਰਨ ਤੋਂ ਤਕਰੀਬਨ 89 ਜਾਂ 90 ਸਾਲ ਬਾਅਦ ਗੁਰਬਿਲਾਸ ਪਾਤਸ਼ਾਹੀ 10ਵੀਂ ਲਿਖਦਾ ਹੈ। ਰਤਨ ਸਿੰਘ ਭੰਗੂ ਦਾ ਪ੍ਰਾਚੀਨ ਪੰਥ ਪ੍ਰਕਾਸ਼ ਬਹੁਤ ਪੁਰਾਣਾ ਹੈ, ਮੈਂ ਆਪ ਉਹ ਨਹੀਂ ਪੜ੍ਹਿਆ, ਪਰ ਮੈਂ ਆਪਣੇ ਕਾਲਜ ਜਿਹੜਾ ਗੁਰਮਤਿ ਗਿਆਨ ਮਿਸ਼ਰੀ ਕਾਲਜ ਲੁਧਿਆਣਾ, ਜਿਨ੍ਹਾਂ ਦੇ ਨਾਲ ਅਸੀਂ ਕੰਮ ਕਰਦੇ ਹਾਂ, ਉਹਨਾਂ ਨੂੰ ਫੋਨ ਕਰਕੇ ਪੁੱਛਿਆ ਸੀ, ਉਹ ਕਹਿੰਦੇ ਜੀ ਅਸੀਂ ਪੜ੍ਹਿਆ, ਉਹਦੇ ਵਿੱਚ ਵੀ ਸਾਈਂ ਮੀਆਂ ਮੀਰ ਦੀ ਨੀਂਹ ਪੱਥਰ ਰੱਖਣ ਦੀ ਗੱਲ ਕਿਧਰੇ ਆਉਂਦੀ ਨਹੀਂ ਹੈ। ਤੇ ਗਿਆਨੀ ਗਿਆਨ ਸਿੰਘ ਦਾ ਇੱਕ ਪੰਥ ਪ੍ਰਕਾਸ਼ ਕਵਿਤਾ ਰੂਪ ਹੈ ਤੇ ਇੱਕ ਨਵਾਂ ਪੰਥ ਪ੍ਰਕਾਸ਼ ਹੈ। ਇਹ ਮੈਂ ਜਿਹੜਾ ਗਿਆਨੀ ਕਿਰਪਾਲ ਸਿੰਘ ਦਰਬਾਰ ਸਾਹਿਬ ਦੇ ਮੇਨ ਗ੍ਰੰਥੀਆਂ 'ਚ ਹੋਏ ਤੇ ਨਾਲ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਏ ਆ, ਉਹਨਾਂ ਦਾ ਆਡਿਟ ਕੀਤਾ, ਪੜ੍ਹਿਆ ਹੋਇਆ, ਉਹਦੇ ਵਿੱਚ ਵੀ ਉਹਨਾਂ ਨੇ ਇਹ ਨਹੀਂ ਲਿਖਿਆ ਕਿ ਸਾਈਂ ਮੀਆਂ ਮੀਰ ਜੀ ਨੇ ਨੀਂਹ ਪੱਥਰ ਰੱਖਿਆ। ਤੇ ਇਹਨਾਂ ਨੇ ਹੀ ਇੱਕ ਕਿਤਾਬ ਆਪਣੇ ਚਲਾਣਾ ਕਰਨ ਤੋਂ ਬਾਅਦ, ਮਤਲਬ 84 ਤੋਂ ਬਾਅਦ ਕਿਤਾਬ ਲਿਖੀ ਹੈ, ਦਰਬਾਰ ਸਾਹਿਬ ਦਾ ਸੁਨਹਿਰੀ ਇਤਿਹਾਸ। ਨੋਟ ਕਰਨ ਵਾਲੀ ਗੱਲ ਹੈ ਜੀ, ਗਿਆਨੀ ਕਿਰਪਾਲ ਸਿੰਘ ਸਾਬਕਾ ਜਥੇਦਾਰ ਤੇ ਹੈੱਡ ਗ੍ਰੰਥੀ ਦਰਬਾਰ ਸਾਹਿਬ, ਇਹਨਾਂ ਨੇ ਸੁਨਹਿਰੀ ਇਤਿਹਾਸ ਲਿਖਿਆ। ਉਹ ਕਿਤਾਬ ਮੈਂ ਪੜ੍ਹੀ ਹੋਈ ਹੈ ਜੀ, ਉਹਦੇ ਵਿੱਚ ਇਹਨਾਂ ਨੇ ਬਕਾਇਦਾ ਸਾਬਤ ਕੀਤਾ ਹੋਇਆ ਹੈ ਕਿ ਸਾਈਂ ਮੀਆਂ ਮੀਰ ਜੀ ਨੇ ਦਰਬਾਰ ਸਾਹਿਬ ਦੀ ਨੀਂਹ ਨਹੀਂ ਰੱਖੀ। ਸੁੱਖਾ ਸਿੰਘ ਪਟਨੇ ਵਾਲੇ ਦਾ ਗੁਰਬਿਲਾਸ ਮਿਲਦਾ ਹੈ 20ਵੀਂ ਸਦੀ ਦਾ, ਉਹਦੇ ਵਿੱਚ ਵੀ ਕਿਧਰੇ ਜ਼ਿਕਰ ਨਹੀਂ ਆਉਂਦਾ। ਤੇ ਬਾਕੀ ਸੱਗਲਾਂ ਦੇ ਮੈਂ ਨਾਂ ਲੈ ਚੁੱਕਿਆ, ਇੰਨੀਆਂ ਕੁ ਕਿਤਾਬਾਂ ਦੇ ਵਿੱਚ ਸਾਨੂੰ ਨਹੀਂ ਮਿਲਦਾ। ਹੁਣ ਫਿਰ ਇਹ ਸਰੋਤ ਕਿੱਥੋਂ ਆਉਂਦਾ ਹੈ? ਜਦੋਂ ਕੈਪਟਨ ਮਰੇ ਲੁਧਿਆਣੇ ਆ ਕੇ ਆਪਣਾ ਹੈੱਡ ਆਫਿਸ ਬਣਾਉਂਦੇ ਆ, ਇਹ 1812 ਤੋਂ 15 ਦੇ ਆਸ-ਪਾਸ, ਤੇ ਇਹ ਰਹਿੰਦਾ ਹੈ 1813 ਤੋਂ ਲੈ ਕੇ 35 ਤੱਕ ਜਾਂ 33 ਤੱਕ ਰਹਿੰਦਾ, ਹੁਣ ਐਗਜ਼ੈਕਟ ਸਨ ਮੈਨੂੰ ਯਾਦ ਨਹੀਂ ਆ, ਮੈਂ ਪੜ੍ਹਿਆ ਹੋਇਆ ਸਾਰਾ ਕੁਝ। ਉਹਨੇ ਇਹ ਗੱਲ ਕੱਢੀ ਕਿ ਸਿੱਖ ਧਰਮ ਨੂੰ ਖਤਮ ਕਰਨ ਵਾਸਤੇ ਪਹਿਲਾਂ ਇਹਦੇ ਬਾਰੇ ਸੋਚਿਆ ਜਾਵੇ ਵੀ ਇਹ ਖਾਂਦੇ ਕੀ, ਪਹਿਨਦੇ ਕੀ, ਮੰਨਦੇ ਕਿਹਨੂੰ ਹੈ ਤੇ ਇਹਨਾਂ ਦਾ ਕਾਰ ਵਿਹਾਰ ਕੀ ਹੈ। ਤਾਂ ਫਿਰ ਇਹਨਾਂ ਨੇ ਇੱਕ ਮੌਲਵੀ ਬੂਟੇ ਸ਼ਾਹ ਹੈ, ਜਿਹਦਾ ਅਸਲੀ ਨਾਮ ਹੈਗਾ ਮੌਲਵੀ ਮੂਲਮ ਕੁਛ ਏਦਾਂ ਕਰਕੇ ਮੁਹਾਇਉਦੀਨ ਹੈ, ਮੌਲਵੀ ਗੁਲਾਮ, ਹਾਂ, ਮੌਲਵੀ ਗੁਲਾਮ ਮੁਹਾਇਉਦੀਨ, ਇਹਨੇ ਕਿਤਾਬ ਲਿਖੀ। ਤਾਂ ਇਹਦੇ ਮੁਕਾਬਲੇ ਤੇ ਜਾ ਕੇ ਗਿਆਨੀ ਗਿਆਨ ਸਿੰਘ ਹੋਣੀ ਕਹਿੰਦੇ ਆ ਵੀ ਇਹਨਾਂ ਨਾਲ, ਮੁਸਲਮਾਨਾਂ ਨਾਲ ਸਾਡਾ ਵੈਰ ਹੈ ਬਹੁਤ ਚਿਰਾਂ ਤੋਂ, ਇਹ ਸਾਡੇ ਬਾਰੇ ਸੱਚ ਨਹੀਂ ਲਿਖਿਆ। ਉਹ ਕਹਿੰਦੇ ਤੁਸੀਂ ਲਿਖ ਦਿਓ, ਤੇ ਗਿਆਨੀ ਗਿਆਨ ਸਿੰਘ ਹੋਣਾਂ ਨੇ ਵੀ ਲਿਖਿਆ ਆਪਣਾ ਜਿਹੜਾ ਪੰਥ ਪ੍ਰਕਾਸ਼ ਕਵਿਤਾ ਰੂਪ ਚ, ਉਹਦੇ ਵਿੱਚ ਕਿਧਰੇ ਇਹ ਗੱਲ ਉਹਨਾਂ ਨੇ ਨਹੀਂ ਐਡ ਕੀਤੀ ਹੋਈ। ਸੋ ਸਭ ਤੋਂ ਪਹਿਲਾਂ ਸਾਨੂੰ ਜਿਹੜੀ ਸੂਚਨਾ ਸਾਈਂ ਮੀਆਂ ਮੀਰ ਬਾਰੇ ਇਹ ਮਿਲਦੀ ਹੈ, ਇਹ ਬੂਟੇ ਸ਼ਾਹ ਦੀ ਕਿਤਾਬ ਤਵਾਰੀਖੇ ਪੰਜਾਬ, ਤਵਾਰੀਖੇ ਪੰਜਾਬ ਜਿਹੜੀ 1812 ਤੋਂ ਲੈ ਕੇ ਇਹ 30 ਦੇ ਆਸ-ਪਾਸ ਕੰਪਲੀਟ ਹੋਈ ਹੋਏਗੀ ਜਾਂ 28 ਚ ਕੰਪਲੀਟ ਹੋਏਗੀ, ਪਰ ਇਹ 30 ਦੇ ਆਸ-ਪਾਸ ਕੰਪਲੀਟ ਹੋਈ ਹੈ। ਉਸ ਕਿਤਾਬ ਵਿੱਚ ਸਾਨੂੰ ਪਹਿਲੀ ਵਾਰ ਸਾਈਂ ਮੀਆਂ ਮੀਰ ਦੇ ਕਰ ਕਮਲਾਂ ਨਾਲ ਦਰਬਾਰ ਸਾਹਿਬ ਦੀ ਨੀਂਹ ਪੱਥਰ ਰੱਖਣ ਦਾ ਮਤਲਬ ਵੇਰਵਾ ਮਿਲਦਾ, ਕਹਿ ਲਓ, ਸਬੂਤ ਨਹੀਂ ਮੈਂ ਕਹਾਂਗਾ, ਵੇਰਵਾ ਮਿਲਦਾ। ਇਸ ਤੋਂ ਪਹਿਲਾਂ ਕੋਈ ਕਿਤਾਬ ਨਹੀਂ ਮਿਲਦੀ। ਇਹੋ ਹੀ ਗੱਲ ਮੈਂ ਜਿਹੜੇ ਸਾਈਂ ਮੀਆਂ ਮੀਰ ਦੇ ਗੱਦੀ ਨਸ਼ੀਨ ਹੈਗੇ ਆ, ਉਹਨਾਂ ਨੂੰ ਮੈਂ ਇਹ ਪੁੱਛਿਆ, ਮੈਂ ਕਿਹਾ ਜੀ ਤੁਸੀਂ ਪੁਰਾਣੀ ਕਿਸੇ ਵੀ ਸਿੱਖ ਲਿਖਤ ਦਾ ਹਵਾਲਾ ਦੇ ਕੇ ਗੱਲ ਕਰੋ ਕਿ ਸਾਈਂ ਮੀਆਂ ਮੀਰ ਜੀ ਨੇ ਦਰਬਾਰ ਸਾਹਿਬ ਦੀ ਨੀਂਹ ਰੱਖੀ। ਤੇ ਮੈਨੂੰ ਕਹਿਣ ਲੱਗਾ ਜੀ ਇਹ ਤੁਹਾਡੇ ਗੁਰਪ੍ਰਤਾਪ ਸੂਰਜ ਗ੍ਰੰਥ। ਮੈਂ ਕਿਹਾ ਜੀ ਗੁਰਪ੍ਰਤਾਪ ਸੂਰਜ ਗ੍ਰੰਥ ਦੇ ਪਹਿਲੇ 10 ਕਿਤਾਬਾਂ ਪੂਰੀਆਂ ਮੈਂ ਪੜ੍ਹ ਚੁੱਕਿਆ, ਉਹਦੇ ਵਿੱਚ ਸਾਈਂ ਮੀਆਂ ਮੀਰ ਦੀ ਨੀਂਹ ਪੱਥਰ ਰੱਖਣ ਦਾ ਕਿਤੇ ਜ਼ਿਕਰ ਨਹੀਂ ਆਉਂਦਾ। ਉਹਨੇ ਇਸ ਕਰਕੇ ਕਿਹਾ ਕਿਉਂਕਿ ਸਾਡੇ ਸਾਰੇ ਗੁਰਦੁਆਰਿਆਂ ਦੇ ਵਿੱਚ ਗੁਰਪ੍ਰਤਾਪ ਸੂਰਜ ਗ੍ਰੰਥ ਦੀ ਕਥਾ ਹੁੰਦੀ ਸੀ ਤੇ ਅੱਜ ਵੀ ਹੋ ਰਹੀ ਹੈ। ਕੁਝ ਕੁ ਲੋਕ ਹਟ ਗਏ ਆ ਤੇ ਕੁਝ ਹਜੇ ਵੀ ਲੱਗੇ ਹੋਏ ਆ। ਜੋ ਝੂਠ ਅਪਰਾਧ ਉਹਦੇ ਵਿੱਚ ਭਾਈ ਵੀਰ ਸਿੰਘ ਹੋਣਾਂ ਨੇ ਐਡ ਕੀਤਾ, ਉਹ ਬਿਆਨ ਤੋਂ ਬਾਹਰ ਹੈਗਾ। ਜੇ ਕਵੀ ਕਿਧਰੇ ਗੁਰੂਆਂ ਦੀ ਸ਼ੋਭਾ ਕਰਨ ਲੱਗਦਾ ਹੈ ਤਾਂ ਅਗਲੇ 2-4 ਪੰਨਿਆਂ ਬਾਅਦ ਉਹ ਦੇਵੀਆਂ ਦੀ ਵੀ ਉਸਤਤ ਕਰਦਾ ਹੈ। ਇਹ ਇੱਕ ਕਵੀ ਦੇ ਖਿਆਲ ਨਹੀਂ ਹੁੰਦੇ। ਤੇ ਇਹ ਮੈਂ ਦਾਅਵੇ ਨਾਲ ਇਸ ਕਰਕੇ ਕਹਿ ਰਿਹਾ ਕਿ ਜਦੋਂ ਹੀ ਗੁਰਪ੍ਰਤਾਪ ਸੂਰਜ ਗ੍ਰੰਥ ਛਪ ਕੇ ਤਿਆਰ ਹੋਇਆ, ਉਦੋਂ ਹੀ ਨਾਲ ਦੀ ਨਾਲ ਭਾਈ ਵੀਰ ਸਿੰਘ ਹੋਣਾਂ ਨੇ ਕਹਿ ਦਿੱਤਾ ਜੀ ਹੱਥ ਲਿਖਤ ਖਰੜਾ ਸਾਡੇ ਕੋਲੋਂ ਗੁੰਮ ਹੋ ਗਿਆ। ਐਡਾ ਵੱਡੇ ਗ੍ਰੰਥ ਦਾ ਇਹ ਕੋਈ ਸੂਈ ਸਲਾਈ ਨਹੀਂ ਸੀ ਜਿਸ ਦਾ ਖਰੜਾ ਗੁੰਮ ਹੋ ਜਾਏਗਾ, ਜਾਂ ਇਹ 10, 20, 50 ਪੰਨੇ ਜਾਂ 100, 200 ਛੋਟੀ ਜਿਹੀ ਪੰਨਿਆਂ ਦੀ ਛੋਟੀ ਜਿਹੀ ਕਿਤਾਬ ਨਹੀਂ ਸੀ ਕਿ ਇਹ ਗੁੰਮ ਹੋ ਗਈ। ਇਹ ਖਾਸ ਕਰਕੇ ਜਿਹੜੇ ਜਦੋਂ ਇਹ 1820 ਚ ਕਵੀ ਸੰਤੋਖ ਸਿੰਘ ਲਿਖਣਾ ਸ਼ੁਰੂ ਕਰਦੇ ਆ ਤੇ 42 ਦੇ ਵਿੱਚ ਉਹ ਕੰਪਲੀਟ ਹੁੰਦਾ ਹੈ, 43 ਚ ਉਹਨਾਂ ਦੀ ਡੈਥ ਹੁੰਦੀ ਹੈ। 43 ਤੋਂ ਪਹਿਲਾਂ ਉਹ ਅਕਾਲ ਤਖਤ ਸਾਹਿਬ ਤੇ ਇਹ ਗ੍ਰੰਥ ਰੱਖ ਕੇ ਮੱਥਾ ਟੇਕ ਦਿੰਦੇ ਆ ਵੀ ਇਹ ਸਾਡੀ ਸਿੱਖ ਕੌਮ ਦੀ ਵਿਰਾਸਤ ਹੈ। ਉਹਦੇ ਵਿੱਚ ਜਿਹੜੇ ਉਸ ਤੋਂ ਬਾਅਦ ਆਪਣੇ ਨਿਰਮਲੇ ਉੱਥੇ ਬੈਠੇ ਆ, ਉਹ ਕੀ ਲਿਖਦੇ ਆ, ਕੀ ਨਹੀਂ ਲਿਖਦੇ, ਜਾਂ ਭਾਈ ਵੀਰ ਸਿੰਘ ਖੁਦ ਲਿਖ ਜਾਂਦਾ ਹੈ, ਇਹਦੇ ਬਾਰੇ ਕਿਸੇ ਨੂੰ ਪਤਾ ਨਾ ਚੱਲੇ, ਇਹ ਐਲਾਨ ਕਰ ਦਿੱਤਾ ਗਿਆ ਕਿ ਇਹ ਗ੍ਰੰਥ ਦਾ ਹੱਥ ਲਿਖਤ ਖਰੜਾ ਸਾਡੇ ਕੋਲੋਂ ਗੁੰਮ ਹੋ ਚੁੱਕਿਆ। ਜਦੋਂ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਜੀ ਇਹਦੇ ਵਿੱਚ ਇਹ ਗ੍ਰੰਥ ਮੈਂ ਆਪ ਪੜ੍ਹ ਚੁੱਕਿਆ ਬੜੀ ਡਿਟੇਲ 'ਚ ਜਾ ਕੇ, ਤਾਂ ਉਹ ਕਹਿਣ ਲੱਗੇ ਜੀ ਕੋਈ ਹੋਰ ਵੀ ਤੁਹਾਡੇ ਗ੍ਰੰਥ ਹੈਗੇ? ਮੈਂ ਕਿਹਾ ਜੀ ਨਾਂ ਲਵੋ, ਐਦਾਂ ਹੋਰ ਕੋਈ ਗ੍ਰੰਥ ਨਹੀਂ, ਮੈਂ ਤੁਹਾਨੂੰ ਗ੍ਰੰਥ ਨਹੀਂ ਬਲਕਿ ਤੁਹਾਡੇ ਹੀ ਆਪਣੇ ਮੌਲਵੀ ਗੁਲਾਮ ਮੁਹਾਉਦੀਨ ਦੀ ਕਿਤਾਬ ਦਾ ਨਾਂ ਲਿਆ, ਤੁਸੀਂ ਇਸ ਤਰ੍ਹਾਂ ਕੋਈ ਡਾਕੂਮੈਂਟ ਪੇਸ਼ ਕਰੋ ਜਿਹਦੇ ਨਾਲ ਮੈਂ ਮੰਨਾਂ ਕਿ ਹਾਂ ਤੁਹਾਡੇ ਸਾਈਂ ਮੀਆਂ ਮੀਰ ਜੀ ਨੂੰ ਗੁਰੂ ਅਰਜਨ ਪਾਤਸ਼ਾਹ ਨੇ ਸੱਦਿਆ ਤੇ ਉਹਨਾਂ ਨੇ ਨੀਂਹ ਪੱਥਰ ਰੱਖਿਆ। ਇੱਥੇ ਮੈਂ ਇੱਕ ਥੋੜ੍ਹਾ ਜਿਹਾ ਜ਼ਿਕਰ ਹੋਰ ਥੋੜ੍ਹਾ ਪਾਸੇ ਜਾ ਕੇ ਕਰਨ ਲੱਗਾ। ਸਾਡੇ ਸਿੱਖ ਧਰਮ ਦੇ ਵਿੱਚ ਆਮ ਗੱਲ ਇਹ ਪ੍ਰਚਲਿਤ ਹੈ ਔਰ ਸਾਡੇ ਪਟਿਆਲਾ ਯੂਨੀਵਰਸਿਟੀ ਦੇ ਭਾਸ਼ਾ ਵਿਭਾਗ ਨੇ ਵੀ ਇਹਦੇ ਬਾਰੇ ਛਾਪਿਆ ਹੋਇਆ ਹੈ ਕਿ ਗੁਰੂ ਅਰਜਨ ਪਾਤਸ਼ਾਹ ਨੇ ਜਦੋਂ ਬੀੜ ਤਿਆਰ ਕਰਨੀ ਸੀ ਤਾਂ ਚਾਰ ਲਾਹੌਰ ਤੋਂ ਕਵੀ ਕਾਹਨਾ, ਪੀਲੂ, ਛੱਜੂ ਤੇ ਸ਼ਾਹ ਹੁਸੈਨ ਸੱਦੇ। ਜਦੋਂ ਮੈਂ ਇਹਨੂੰ ਸਰਚ ਕੀਤਾ ਤੇ ਸ਼ਾਹ ਹੁਸੈਨ ਤਾਂ 1599 ਦੇ ਵਿੱਚ ਚੜ੍ਹਾਈ ਕਰ ਚੁੱਕਿਆ। ਗੁਰੂ ਗ੍ਰੰਥ ਸਾਹਿਬ ਕੰਪਲੀਟ ਹੁੰਦੇ 1604 ਚ, 3 ਜਾਂ 4 ਸਾਲ ਲੱਗੇ ਹੋਣਗੇ ਗੁਰੂ ਗ੍ਰੰਥ ਸਾਹਿਬ ਲਿਖਦਿਆਂ ਲਿਖਦਿਆਂ, ਹੋ ਸਕਦਾ 3 ਲੱਗੇ ਹੋਣ, 4 ਲੱਗੇ ਹੋਣ, ਪਰ 1600 ਤੋਂ ਪਹਿਲਾਂ ਸ਼ਾਹ ਹੁਸੈਨ ਤਾਂ ਚੜ੍ਹਾਈ ਕਰ ਚੁੱਕੇ ਆ। ਜਿਹੜਾ ਪੀਲੂ ਹੈ ਇਹ ਪੈਦਾ ਹੀ ਉਦੋਂ ਹੁੰਦਾ ਜਦੋਂ ਸ਼ਾਹ ਹੁਸੈਨ 40 ਸਾਲ ਦਾ ਹੈ। ਮਤਲਬ 40 ਸਾਲ ਛੋਟਾ ਇੱਕ ਬੰਦਾ ਆਪ ਤੋਂ 40 ਸਾਲ ਵੱਡੇ ਕਵੀ ਦਾ ਸਮਕਾਲੀ ਨਹੀਂ ਗਿਣਿਆ ਜਾਂਦਾ, ਉਹ ਦੋ ਪੀੜ੍ਹੀਆਂ ਛੋਟਾ ਹੈ ਤੇ ਉਹਨਾਂ ਦੀ ਆਪਸ ਵਿੱਚ ਦੀ ਮਿੱਤਰਤਾ ਵੀ ਨਹੀਂ ਹੋਏਗੀ। ਤੇ ਦੂਜੇ ਦੋ ਜਿਹੜੇ ਕਾਹਨਾ ਤੇ ਛੱਜੂ ਹੈ ਉਹਨਾਂ ਬਾਰੇ ਮੈਨੂੰ ਇੰਟਰਨੈਟ ਤੋਂ ਕੁਝ ਨਹੀਂ ਲੱਭਦਾ ਪਿਆ, ਉਹਦੇ ਬਾਰੇ ਮੈਂ ਲਾਹੌਰ ਯੂਨੀਵਰਸਿਟੀ ਦੇ ਵਿੱਚ ਜਾਂ ਦਿਆਲ ਸਿੰਘ ਰਿਸਰਚ ਸੈਂਟਰ ਵੀ ਫੋਨ ਕਰ ਚੁੱਕਿਆ, ਕੋਈ ਨਾ ਕੋਈ ਪਹੁੰਚਾਏਗਾ, ਉਹ ਡੇਟਾ ਮੈਂ ਤੁਹਾਨੂੰ ਬਾਅਦ ਚ ਦੇ ਦਿਆਂਗਾ। ਇਸ ਤਰ੍ਹਾਂ ਦੀਆਂ ਕਹਾਣੀਆਂ ਸਾਡੇ ਸਿੱਖ ਧਰਮ 'ਚ ਵਾੜ ਦਿੱਤੀਆਂ ਗਈਆਂ। ਜਦੋਂ ਮੈਂ ਇਸ ਕਹਾਣੀ ਬਾਰੇ ਆਪਣੇ ਐਸ ਐਸ ਪਦਮ ਦੀ ਕਿਤਾਬ ਸਾਖੀ ਮਹਿਲ ਪਹਿਲੇ ਕੀ ਸਾਖੀ ਕਰ ਸਿੰਘਾਂ ਉੱਪਰ ਪੜ੍ਹ ਰਿਹਾ ਸੀ ਤਾਂ ਉਹਦੇ ਵਿੱਚ ਉਹਨੇ ਜ਼ਿਕਰ ਕੀਤਾ ਹੈ ਕਿ ਸਿੱਖ ਗੁਰੂਆਂ ਦਾ ਕਿਸੇ ਨੂੰ ਪਹਿਲਾਂ ਸੱਦਣਾ ਤੇ ਫਿਰ ਅਪਮਾਨ ਕਰਕੇ ਮੋੜ ਦੇਣਾ, ਇਹ ਸਿਧਾਂਤ ਹੀ ਨਹੀਂ ਹੈ ਸਾਡੇ ਸਿੱਖ ਧਰਮ ਦਾ। ਸਿੱਖ ਗੁਰੂ ਇਸ ਤਰ੍ਹਾਂ ਨਹੀਂ ਕਰਨਗੇ। ਤੇ ਦੂਸਰੀ ਗੱਲ ਹੈ ਕਿ ਗੁਰੂ ਗ੍ਰੰਥ ਸਾਹਿਬ ਦੀ ਬੀੜ ਜਾਂ ਸਰੂਪ ਇਹ ਚੁੱਪ ਚਪੀਤੇ ਦਰਬਾਰ ਸਾਹਿਬ ਤੋਂ ਦੂਰ, ਉਸ ਵੇਲੇ ਇਹ ਸਾਰਾ ਜੰਗਲ ਦਾ ਇਲਾਕਾ ਹੋਏਗਾ ਜਿਹਨੂੰ ਅਸੀਂ ਅੱਜ ਰਾਮਸਰ ਕਹਿੰਦੇ ਹਾਂ, ਉੱਥੇ ਕਨਾਤਾਂ ਲਾ ਕੇ ਤਿਆਰ ਕੀਤਾ ਗਿਆ ਬਗੈਰ ਭਾਫ ਕੱਢਣ ਦੇ, ਨਾ ਕਿ ਹੋਕਾ ਦੇ ਕੇ ਵੀ ਬਾਣੀ ਇਕੱਠੀ ਕਰਾਉਣ ਵਾਲੀ। ਇਹ ਸਾਰੀਆਂ ਕਹਾਣੀਆਂ ਬਿਲਕੁਲ ਬੇਬੁਨਿਆਦ ਹੈ ਤੇ ਝੂਠੀਆਂ ਹਨ। ਕੋਈ ਮੋਹਨ ਕੋਲੋਂ ਪੋਥੀਆਂ ਲੈਣ ਗਏ ਤੇ ਉਹ ਮੁੜ ਕੇ ਉਹਨਾਂ ਦੇ ਜਸ ਗਾਉਣ ਲੱਗ ਗਏ। ਇਹ ਸਾਰੀਆਂ ਬਾਰੇ ਆਪਾਂ ਕਦੇ ਫੇਰ ਗੱਲ ਕਰਾਂਗੇ, ਮੈਂ ਰਿਸਰਚ ਕਰਕੇ ਇਹਦੇ ਤੇ ਕਈ ਸਾਰੇ ਆਰਟੀਕਲ ਲਿਖ ਚੁੱਕਿਆ। ਹੁਣ ਆਪਾਂ ਮੁੜ ਕੇ ਫੇਰ ਆਈਏ ਉਸੇ ਸੈਯਦ ਦੇ ਬਾਰੇ ਜਿਹੜਾ ਕਹਿੰਦਾ ਵੀ ਮੈਂ ਹੁਣ ਗੱਦੀ ਨਸ਼ੀਨ ਹਾਂ ਸਾਈਂ ਮੀਆਂ ਮੀਰ ਦੇ। ਫਿਰ ਉਹਨਾਂ ਨੂੰ ਮੈਂ ਸਵਾਲ ਕੀਤਾ ਕਿ 10 ਸਾਲ ਪਹਿਲਾਂ ਤੁਸੀਂ ਕੈਨੇਡਾ ਗੁਰੂ ਅਰਜਨ ਪਾਤਸ਼ਾਹ ਵੱਲੋਂ ਭੇਟ ਕੀਤੀ, ਤੁਹਾਡੇ ਵੱਡੇ ਵਡੇਰੇ ਸਾਈਂ ਮੀਆਂ ਮੀਰ ਨੂੰ ਲੈ ਕੇ ਆਏ ਸੀ, ਲੋਕਾਂ ਨੇ ਇਹ ਨਾਂ ਗੁਰੂ ਅਰਜਨ ਪਾਤਸ਼ਾਹ ਦਾ ਨਾਂ ਨਾਲ ਜੋੜਿਆ ਕਰਕੇ ਤੁਹਾਨੂੰ 5-5, 10-10, 20-20, ਈਵਨ ਮੈਂ ਆਪ ਉਹ ਨੋਟ ਦੇਖਿਆ ਜੀ, ਕਿਤੇ ਕਿਤੇ 50-50 ਡਾਲਰ ਦੇ ਵੀ ਨੋਟ ਪਏ ਸੀ ਤੇ 100 ਦੇ ਵੀ ਹੋਣਗੇ। ਮੈਂ ਕਿਹਾ ਤੁਸੀਂ ਲੱਖਾਂ ਡਾਲਰ ਇਕੱਠਾ ਕਰਕੇ ਲੈ ਗਏ, ਮੈਨੂੰ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਇੱਕ ਸ਼ਲੋਕ ਦੱਸੋ ਜਿਹੜਾ ਮਾਲਾ ਦੇ ਹੱਕ 'ਚ ਹੋਵੇ, ਤੇ ਨਹੀਂ ਮੈਨੂੰ ਤੁਸੀਂ ਟਾਈਮ ਦਿਓ, ਮੈਂ 32 ਸ਼ਲੋਕ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਹਾਜ਼ਰ ਕਰਾਂਗਾ ਜਿਹੜੇ ਇਹ ਕਹਿੰਦੇ ਆ ਵੀ ਮਾਲਾ ਸਾਡਾ ਹਿੱਸਾ ਨਹੀਂ। ਤੇ ਇੱਕ ਸ਼ਲੋਕ ਮੈਂ ਕਿਹਾ ਮੈਂ ਤੁਹਾਨੂੰ ਹੁਣੇ ਦੱਸ ਦੇਣਾ, ਗਲੇ ਜਿਨ੍ਹਾਂ ਜਪਮਾਲੀਆਂ ਲੋਟੇ ਹੱਥ ਨਿਭਾਗੋਏ ਹਰ ਕੇ ਸੰਤ ਨਾ ਆਖੀਐ ਬਨਾਰਸ ਕੇ ਠੱਗ।
ਫਿਰ ਉਹ ਬੰਦਾ ਚੁੱਪ ਕਰ ਗਿਆ ਜੀ, ਉਹਦੇ ਕੋਲੇ ਮੇਰੇ ਸਵਾਲ ਦਾ ਜਵਾਬ ਕੋਈ ਨਹੀਂ ਸੀ। ਕਦੀ ਇਹ ਗੰਗਾ ਸਾਗਰ ਲੈ ਕੇ ਆ ਜਾਂਦੇ ਆ। ਗੰਗਾ ਸਾਗਰ ਪੜਤਾਲ ਕਰਨ ਤੇ ਪਤਾ ਲੱਗਿਆ ਹਰਜਿੰਦਰ ਸਿੰਘ ਦਲਗੀਰ ਨਾਲ ਵੀ ਤਿੰਨ ਗੰਗਾ ਸਾਗਰ ਇਦਾਂ ਦੇ ਹੋਰ ਸਾਡੇ ਈਸਟ ਪੰਜਾਬ 'ਚ ਹੈਗੇ ਆ। ਮੈਂ ਤਾਂ ਸਿੱਖ ਭਰਾਵਾਂ ਨੂੰ ਇਹ ਬੇਨਤੀ ਕਰਾਂਗਾ ਕਿ ਇਹਨਾਂ ਗੱਲਾਂ ਤੋਂ ਬਚੋ। ਸਾਡਾ ਕਿਸੇ ਵਸਤੂ ਦੇ ਨਾਲ ਕੋਈ ਸੰਬੰਧ ਨਹੀਂ ਹੈ, ਚਾਹੇ ਉਹ ਕਿਸੇ ਵੀ ਗੁਰੂ ਪੀਰ ਦੀ ਹੋਵੇ। ਫਿਰ ਮੈਂ ਉਹਨਾਂ ਨੂੰ ਇੱਕ ਵਾਰ ਪੁੱਛਿਆ, ਹਾਂ ਮੈਨੂੰ ਯਾਦ ਆ ਗਿਆ ਜੀ, ਮੈਂ ਕਿਹਾ ਤੁਹਾਡੇ ਕੋਲੇ ਬਹਾਵਲਪੁਰ ਦੇ ਵਿੱਚ ਇੱਕ ਖੜਾਮ ਰੱਖੀ ਹੋਈ ਹੈ? ਕਹਿੰਦੇ ਹਾਂਜੀ ਹੈਗੀ ਹੈ, ਜਿਹਨੂੰ ਭਾਈ ਗੁਰਦਾਸ ਕਹਿੰਦੇ ਧਰੀ ਨਿਸ਼ਾਨੀ ਕੌਸ ਦੀ ਮੱਕੇ ਅੰਦਰ ਪੂਜ ਕਰਾਈ। ਮੈਂ ਕਿਹਾ ਜੀ ਕੌਸ ਦਾ ਮਤਲਬ ਖੜਾਂ ਹੁੰਦਾ? ਕਹਿੰਦਾ ਹਾਂ। ਮੈਂ ਕਿਹਾ ਕੀ ਬਾਬਾ ਨਾਨਕ ਜੀ ਖੜਾਵਾਂ ਦੇ ਗੱਡੇ ਲੱਦ ਕੇ ਤੁਰੇ ਫਿਰਦੇ ਸੀ ਵੀ ਇੱਕ ਖੜਾਂ ਉੱਥੇ ਛੱਡਤੀ? ਮੈਂ ਕਿਹਾ ਮੇਰਾ ਪਿੰਡ ਰਿਮੋਟ ਏਰੀਏ 'ਚ ਹੈ ਫਰੀਦਕੋਟ ਦਾ, ਮੇਰੇ ਪਿੰਡ ਦੇ ਨਾਲ ਭਲੂਰ ਪਿੰਡ ਲੱਗਦਾ ਹੈ, ਜਿਹਨੂੰ ਕੋਈ ਰਸਤਾ ਵੀ ਨਹੀਂ ਹੈਗਾ, ਉੱਥੇ ਵੀ ਇੱਕ ਖੜਾਂ ਪਈ ਆ ਪੰਡਤਾਂ ਦੇ ਘਰੇ, ਉਹ ਕਹਿੰਦੇ ਜੀ ਇਹ ਗੁਰੂ ਨਾਨਕ ਸਾਹਿਬ ਦੀ ਖੜਾਂ ਹੈ। ਤੇ ਜਦੋਂ ਮੈਂ ਹਿਸਟਰੀ ਪੜ੍ਹਦਾ ਗੁਰੂ ਨਾਨਕ ਸਾਹਿਬ ਦੀ, ਤਾਂ ਉਸ ਹਿਸਟਰੀ ਦੇ ਵਿੱਚ ਕਿਧਰੇ ਨਹੀਂ ਆਉਂਦਾ ਕਿ ਗੁਰੂ ਨਾਨਕ ਸਾਹਿਬ ਭਲੂਰ ਜਾਂ ਭਲੂਰ ਦੇ ਨੇੜੇ ਜਾਂ ਮੇਰੇ ਪਿੰਡ ਦੇ ਨੇੜੇ ਤੇੜੇ ਦੀ ਵੀ ਕਿਧਰੇ ਲੰਘੇ ਹੋਣ। ਇਹ ਫਿਰ ਮੈਂ ਜਦੋਂ ਪਿਛਲੇ ਸਾਲ ਫਰਵਰੀ ਦੇ ਵਿੱਚ ਗਿਆ ਲਾਹੌਰ ਯੂਨੀਵਰਸਿਟੀ ਦਾ ਦਿਆਲ ਸਿੰਘ ਰਿਸਰਚ ਸੈਂਟਰ ਤੇ ਪਤਾ ਕੀਤਾ, ਤਾਂ ਕੌਸ ਦਾ ਮਤਲਬ ਕੱਲਾ ਖੜਾਂ ਨਹੀਂ ਹੁੰਦਾ। ਸਾਡੇ ਅਰਥਕਾਰਾਂ ਨੇ ਭਾਈ ਗੁਰਦਾਸ ਦੀ ਇਹ ਜਿਹੜੀਆਂ ਵਾਰਾਂ, ਇਹਦੇ ਵਿੱਚ ਵੀ ਮੇਰਾ ਪਹਿਲੀ ਵਾਰ ਦੀ 34ਵੀਂ ਜਾਂ 35ਵੀਂ ਪੌੜੀ ਹੈ, ਥੱਲੇ ਲਿਖ ਦਿੱਤਾ ਖੜਾਂ। ਕੌਸ ਦਾ ਮਤਲਬ ਹੁੰਦਾ ਹੈ ਕਮੀਜ਼ ਦੇ ਕਫ। ਕੌਸ ਦਾ ਮਤਲਬ ਹੁੰਦਾ ਵੱਡਾ ਸਾਰਾ ਪਿੱਤਲ ਦਾ ਭਾਂਡਾ, ਇਹਦਾ ਨਗਾਰਾ ਵੀ ਹੁੰਦਾ ਹੈ ਤੇ ਇਹਦਾ ਮਤਲਬ ਖਜ਼ਾਨਾ ਵੀ ਹੁੰਦਾ ਹੈ। ਇਹਦੇ ਮਤਲਬ ਕੱਲੇ ਖੜਾਂ ਨਹੀਂ ਹੈ। ਤੇ ਜਦੋਂ ਖਜ਼ਾਨਾ ਹੋਇਆ, ਹੁਣ ਇਹ ਜਾ ਕੇ ਵੇਖ ਲਓ, ਧਰੀ ਨਿਸ਼ਾਨੀ ਕੌਸ ਦੀ ਮੱਕੇ ਅੰਦਰ ਪੂਜ ਕਰਾਈ, ਖਜ਼ਾਨੇ ਦੀ ਪੂਜ ਕਰਾਈ। ਗੁਰੂ ਨਾਨਕ ਸਾਹਿਬ ਨੇ ਆਪਣੇ ਗਿਆਨ ਦੀ ਪੂਜਾ, ਮਤਲਬ ਗਿਆਨ ਦੀ ਪੂਜਾ ਕੀ, ਗਿਆਨ ਨਾਲ ਉਹਨਾਂ ਸਾਰੇ ਪਾਦਰੀਆਂ ਨੂੰ ਜਾਂ ਜਿਹੜੇ ਉਹਨਾਂ ਦੇ ਮੌਲਵੀ ਸੀ ਉਹਨਾਂ ਨੂੰ ਮਨਾਇਆ ਕਿ ਅੱਲਾ ਇੱਕ ਹੈ, ਅਸੀਂ ਸਾਰੇ ਬਰਾਬਰ ਹਾਂ ਤੇ ਤੁਸੀਂ ਵਖਰੇਵਾਂ ਨਾ ਕਰੋ। ਇਹ ਇੰਨੀਆਂ ਕੁ ਗੱਲਾਂ ਕੌਸ ਦੇ ਨਾਲ ਜੁੜੀਆਂ ਹੋਈਆਂ ਸੀ, ਜਿਹੜੀਆਂ ਇਸੇ ਹੀ ਸਾਈਂ ਮੀਆਂ ਮੀਰ ਦੀ ਗੱਦੀ ਨਸ਼ੀਨ ਦੇ ਨਾਲ ਜੁੜੀਆਂ ਹੋਈਆਂ। ਬਹੁਤ ਸਾਰਾ ਸਿੱਖਾਂ ਦਾ ਨੁਕਸਾਨ ਹੋ ਚੁੱਕਿਆ ਹੈ। ਕਦੇ ਅਸੀਂ ਖੜਾਂ ਦੀ ਪੂਜਾ ਕਰਨ ਲਾ ਦਿੱਤੇ ਜਾਂ ਕਦੇ ਅਸੀਂ ਚੋਲਿਆਂ ਦੀ ਪੂਜਾ ਕਰਨ ਲਾ ਦਿੱਤੇ, ਕਦੇ ਕਦੇ ਕੁਛ ਤੇ ਕਦੇ ਗੰਗਾ ਸਾਗਰ ਤੇ ਕਦੇ ਕੁਛ ਹੋਰ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਕਿਤਾਬਾਂ ਦੇ ਨਾਮ ਮੈਂ ਤੁਹਾਨੂੰ ਦੇ ਚੁੱਕਿਆ ਜੀ। ਜੇ ਕਿਸੇ ਨੇ ਹੋਰ ਕੋਈ ਗੱਲ ਪੁੱਛਣੀ ਹੋਵੇ ਤੇ ਮੈਂ ਹਾਜ਼ਰ ਹਾਂ ਜੀ। ਧੰਨਵਾਦ ਤੁਹਾਡਾ ਸਭ ਦਾ। 20-25 ਮਿੰਟ ਹੋ ਗਏ ਆਪਾਂ ਨੂੰ।
Thank you ਜੀ, thank you Gurcharan Singh ji, thanks. We open up for discussion.